ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਆਪਾਂ ਰਾਤ ਥੋੜਾ ਲੇਟ ਹੋ ਗਏ ਸੀ, ਰੁਕੇ ਆ ਕੇ ਸ੍ਰਿਸ਼ਟੀ ਲਾਈਨ ਹੋਟਲ ਤੇ ਗੈਸਟ ਹਾਊਸ ਦੇ ਵਿੱਚ, ਰੋਡ ਦੇ ਉੱਤੇ ਹੀ ਹੈ, ਹਾਈਵੇ ਦੇ ਬਿਲਕੁਲ ਉੱਪਰ ਹੈ। ਤੇ ਇੱਥੋਂ ਵਾਰਾਨਸੀ ਹੈਗਾ 150 ਕਿਲੋਮੀਟਰ। ਅੱਜ ਤਰੀਕ 16 ਨਵੰਬਰ 2025 ਤੇ ਅੱਜ ਆਪਾਂ ਵਾਰਾਨਸੀ ਜਾਣਾ, ਯਾਨੀ ਕਿ ਬਨਾਰਸ ਜਾਣਾ। ਤੇ ਸਟੇਟ ਵੀ ਚੇਂਜ ਹੋ ਜੂ, ਅੱਜ ਬਿਹਾਰ ਨੂੰ ਬਾਏ ਬਾਏ ਕਰ ਦਿਆਂਗੇ ਤੇ ਉੱਤਰ ਪ੍ਰਦੇਸ਼ ਆਪਾਂ ਨੂੰ welcome ਕਰੂਗਾ। ਤੇ ਨਹਾ ਧੋ ਲਏ ਸੀ ਰਾਤ ਥੋੜੇ ਜਿਹੇ ਸਰੀਰ, ਕੱਲ ਲੇਟ 12 ਵਜੇ ਤੁਰੇ ਸੀ, 12 ਵਜੇ ਤੁਰ ਕੇ 120-25 ਕਿਲੋਮੀਟਰ ਆਏ, ਜ਼ੋਰ ਜ਼ੋਰ ਲੱਗਿਆ ਜ਼ਿਆਦਾ। ਤੇ ਅੱਜ ਠੀਕ ਹੈ ਕੰਮ, ਅੱਜ ਜਲਦੀ ਚੱਲਿਆ। ਹੁਣ ਇੱਕ 7, 6:30 ਹੋਏ ਆ ਹਜੇ, ਸੂਰਜ ਨਿਕਲਿਆ ਬਾਹਰ। ਹੈ ਝਾਤੀਆਂ। ਢਾਬਾ ਬਹੁਤ ਸ਼ਾਨਦਾਰ ਸੀ ਤੇ ਕਮਰਾ ਵੀ ਬਹੁਤ ਵਧੀਆ ਸੀ। ਸਾਈਕਲ ਸੁਕਲ ਰੈਡੀ ਹੋ ਗਏ। ਬਣ ਗਿਆ ਬ੍ਰੇਕਫਾਸਟ, ਹੋ ਗਏ? हाँ, बस दे दो। ਠੀਕ ਹੈ, ਠੀਕ ਹੈ। ਆ ਜਾਓ ਵੀ ਮੁੰਡਿਓ, ਕਿਵੇਂ ਹੋ? ਥੋੜੀ ਜੀ ਰਿਪੇਅਰ ਰਿਪੇਰੀ, ਸੀਨੀਅਰ ਮਿਸਤਰੀ ਤੇ ਹੈੱਡ ਮਿਸਤਰੀ।
ਨਾ ਕਿਹੜੀ ਯਾਰ, ਉਹ ਵੀ ਸਹੀ ਹੈ।
ਜਮਾ ਸਹੀ ਹੈ, ਪ੍ਰੋਪਰ ਨਹੀਂ ਹੁੰਦਾ ਹੁੰਦਾ ਇਹ।
ਬਹੁਤ ਲਹੂ ਪੀਂਦਾ ਯਾਰ, ਇਹ ਬੰਦੇ ਨੇ ਨਾ ਬਹੁਤ ਲਹੂ ਪੀਤਾ ਮੇਰਾ।
ਇਹ ਹੈੱਡ ਮਿਸਤਰੀ ਤੇ ਇੱਕ ਸੀਨੀਅਰ ਮਿਸਤਰੀ।
खाने हैं अभी।
खाना है।
ਖਾਣਾ ਹੈ।
उबाल दिए?
हाँ, उबाल दिए तो खाना है बस।
खाना है।
चाय भी बना दो।
चाय बना दो।
फिर बना दूं?
और क्या?
ਨਾ ਨਾ, ਬਣਾ ਦੋ, ਬਣਾ ਦੋ ਚਾय।
सुबह जैसी चाय।
ਤੇ ਇਹ ਹੋ ਗਿਆ ਘੋੜਾ ਰੈਡੀ। ਚੱਲਦੇ ਆ ਹੁਣ ਆਪਾਂ ਨਵੇਂ ਸਫ਼ਰ ਤੇ। ਵਾਰਾਨਸੀ ਜਾਣਾ ਅੱਜ ਤੇ ਪਟਨੇ ਤੋਂ ਕੱਲ ਚੱਲੇ ਸੀ। ਪਟਨੇ ਤੋਂ ਚੱਲ ਕੇ ਵਾਰਾਨਸੀ ਦੇ ਹਾਫ ਜਿਹੇ ਦੇ ਵਿੱਚ ਆ ਕੇ ਆ ਹਾਈਵੇ ਹੈ 319 ਨੰਬਰ, ਨੈਸ਼ਨਲ ਹਾਈਵੇ ਨੰਬਰ 319। ਇਹਦੇ ਤੇ ਆਇਆ ਸੀ ਇੱਕ ਹੋਮ ਸਟੇ, ਜਿੱਥੇ ਆਪਾਂ ਰਾਤ ਰੁਕੇ ਸੀ। ਤੇ ਇੱਥੋਂ ਹੁਣ ਆਪਾਂ ਪਾ ਤੇ ਅੱਗੇ ਸਫ਼ਰ ਕਰ ਲਿਆ ਸ਼ੁਰੂ। ਪਹਿਲਾ ਪਿੰਡ ਆ ਗਿਆ ਕੇਸਰੀ।
ਪਹਿਲਾ ਪਿੰਡ ਕੇਸਰੀ ਆ ਗਿਆ ਤੇ ਇਸ ਤੋਂ ਅੱਗੇ ਆਉਣਾ ਦਨੇਰਾ। ਤੇ ਅੱਜ ਸਿੱਧਾ ਵਾਰਾਨਸੀ, ਟੀਚਾ ਵਾਰਾਨਸੀ ਪਹੁੰਚਣ ਦਾ, ਕੋਈ ਜ਼ਿਆਦਾ ਨਹੀਂ, 148 ਕੁ ਕਿਲੋਮੀਟਰ ਹੈ ਕੁੱਲ। ਤੇ 148 ਜਿਵੇਂ ਹਾਈਵੇ ਆ, ਰੋਡ ਚੰਗਾ ਹੈ, ਫਿਰ ਤਾਂ ਬੜੇ ਆਰਾਮ ਨਾਲ ਹੋ ਜਾਂਦਾ ਹੈ। ਤੇ ਇੱਕ ਵਾਰੀ ਅੱਜ ਚੱਲਦਿਆਂ ਨੂੰ ਹੀ ਰੋਡ ਚੰਗਾ ਹੈ, ਅੱਗੇ ਵੇਖਦੇ ਹਾਂ ਕੀ ਬਣਦਾ। ਵੈਸਟ ਬੰਗਾਲ ਬਾਰਡਰ ਤੋਂ ਜਦੋਂ ਬਿਹਾਰ 'ਚ ਵੜੇ ਸੀ ਨਾ, ਇੱਕ ਦੋ ਪਿੰਡ ਤਾਂ ਉਧਰਲੀ ਜ਼ਮੀਨ ਚਾਹ ਚੂਹ ਵਾਲੀ ਹੋਣ ਕਰਕੇ, ਚਾਹ ਦੇ ਬਾਗਾਂ ਵਾਲੀ ਹੋਣ ਕਰਕੇ ਚੰਗੇ ਆਏ। ਉਸ ਤੋਂ ਬਾਅਦ ਅਸੀਂ ਇੱਕ ਅੰਦਰਲੀ ਰੋਡ ਲਈ, ਅੱਤ ਦੀ ਗਰੀਬੀ ਆਈ। ਅੱਤ ਦੀ ਗਰੀਬੀ ਜਿਹੜੀ ਆਪਾਂ ਸੁਣਦੇ ਸੀ ਬਿਹਾਰ ਦੀ ਗਰੀਬੀ, ਉਦੋਂ ਵੀ ਕਿਤੇ ਪੁੱਜ ਕੇ। ਤੇ ਉਸ ਤੋਂ ਬਾਅਦ ਪਟਨਾ ਆਇਆ, ਟੂ ਮੱਚ ਡਿਵੈਲਪਡ ਸਿਟੀ। ਤੇ ਉਸ ਤੋਂ ਬਾਅਦ ਫਿਰ ਪਟਨੇ ਤੋਂ ਅਸੀਂ ਵਾਰਾਨਸੀ ਨੂੰ ਚੱਲੇ ਕੱਲ੍ਹ, ਤਾਂ ਇਧਰਲੀ ਸਾਈਡ ਕਾਫੀ ਗਿੱਲ 'ਚ ਹੈ ਕੰਮ, ਉਧਰਲਾ ਹਾਲ ਨਹੀਂ ਹੈਗਾ। ਘਰ ਵੀ ਪੱਕੇ ਆਉਣ ਆਏ ਆ ਸਾਰੇ, ਕੱਚੇ ਘਰ ਬਹੁਤ ਘੱਟ ਵੇਖਣ ਨੂੰ ਮਿਲਣਗੇ। ਤੇ ਜ਼ਮੀਨ ਉਹੀ ਹੈਗੀ ਜਿਵੇਂ ਉਧਰ ਸੀ, ਉਹੀ ਝੋਨੇ ਵਾਲੀ। ਪਟਨੇ ਦੇ ਨੇੜੇ ਸਿਰਫ ਸਬਜ਼ੀ ਹੈ, ਬਾਕੀ ਉਸ ਤੋਂ ਅੱਗੇ ਜਿਵੇਂ ਆਪਾਂ 150 ਕਿਲੋਮੀਟਰ ਟੱਪਿਆ ਏ, ਫੇਰ ਸਣ ਤੇ ਝੋਨਾ, ਝੋਨਾ ਵੱਢ ਕੇ ਮੱਕੀ, ਉਵੇਂ ਹੀ ਚੱਲ ਰਿਹਾ ਕੰਮ। ਵਾਰਾਨਸੀ ਜਾਂਦਿਆਂ ਨੂੰ ਲੰਬੇ ਰੂਟ ਵਾਲੇ ਬੋਰਡ ਜਿਹੜੇ ਆਹ ਆਏ ਆ, ਕਿਲੋਮੀਟਰ ਸਾਈਨ, ਇਹ ਬਹੁਤ ਆਏ ਆ। ਰਾਤ ਹਨੇਰੇ ਦੇ ਵਿੱਚ ਫੌਜਾ ਨਹੀਂ ਪਿਆ ਫੋਟੋ ਦਾ। ਆਹ ਹੁਣ ਆਇਆ ਸ਼੍ਰੀਨਗਰ 1777 ਕਿਲੋਮੀਟਰ। ਰਾਤ ਇੱਕ ਬੀਕਾਨੇਰ ਦਾ ਆਇਆ ਸੀਗਾ 1200 ਸਮਥਿੰਗ ਕਿਲੋਮੀਟਰ ਦਾ। ਤੇ ਇਸ ਟਾਈਮ ਆਪਾਂ ਜਾ ਰਹੇ ਹਾਂ ਵਾਰਾਨਸੀ ਨੂੰ, ਯਾਨੀ ਕਿ ਬਨਾਰਸ ਨੂੰ। ਖਾਈ ਕੇ ਪਾਨ ਬਨਾਰਸ ਵਾਲਾ, ਖੁੱਲ੍ਹ ਜਾਏ ਬੰਦ ਅਕਲ ਕਾ ਤਾਲਾ। ਦੇਖਦੇ ਹਾਂ ਅੱਜ ਕੀ ਕਹਿੰਦੇ ਆ ਬਨਾਰਸ ਦੇ ਠੱਗ। ਤੇ ਇੱਧਰ ਬਹੁਤ ਝੋਨਾ, ਲੰਬੇ ਦੂਰ ਤੱਕ ਪੰਜਾਬ ਦੀ ਤਰ੍ਹਾਂ ਹੀ ਹੈ ਖੇਤ, ਤੇ ਹਰ ਪਾਸੇ ਝੋਨਾ ਹੀ ਝੋਨਾ, ਝੋਨਾ ਹੀ ਝੋਨਾ। ਝੋਨੇ ਦੀ ਖੇਤੀ ਤਾਂ ਮੁੱਖ ਹੀ ਹੈ ਬਿਹਾਰ ਦੀ। ਇੱਥੇ ਵੀ ਉਸੇ ਤਰ੍ਹਾਂ ਹੀ ਪਾਣੀ ਹੈ ਜਿਹੜਾ ਬਹੁਤਾਤ ਮਾਤਰਾ 'ਚ ਹੈ। ਜਿੱਥੇ ਪਾਣੀ ਘੱਟ ਜਾਂਦਾ, ਉੱਥੇ ਸਬਜ਼ੀ ਸ਼ੁਰੂ ਹੋ ਜਾਂਦੀ ਹੈ। ਜਿੱਥੇ ਪਾਣੀ ਦੀ ਮਾਤਰਾ ਜ਼ਿਆਦਾ ਹੈ, ਆਹ ਰੋਡ ਦੀ ਦੂਸਰੀ ਸਾਈਡ, ਜਿੱਥੇ ਪਾਣੀ ਦੀ ਮਾਤਰਾ ਜ਼ਿਆਦਾ ਹੈ, ਉੱਥੇ ਝੋਨਾ। ਦੇਖ ਲਓ, ਇੱਥੇ ਡੂੰਗਰਾਂ ਤੇ ਸਾਰੇ ਪਾਣੀ ਉਵੇਂ ਹੀ ਖੜ੍ਹਾ ਹੈਗਾ, ਕਿਤੇ ਕੋਈ ਮੋਟਰ ਨਹੀਂ, ਕਿਤੇ ਕੋਈ ਬੋਰ ਨਹੀਂ, ਬਸ ਦਰਿਆਵਾਂ ਨਦੀਆਂ ਦੇ ਪਾਣੀ ਤੇ ਹੀ ਹੈ ਕੰਮ।
ਤੇ ਚੱਲਦੇ ਹਾਂ ਆਪਾਂ ਅਗਲੇ ਸਫ਼ਰ ਤੇ। ਲੈ ਵੀ ਮਿੱਤਰੋ, ਮਲੀਆ ਬਾਗ ਪਹੁੰਚ ਗਏ ਤੇ ਇੱਥੇ ਨਾਲ ਇੱਕ ਕੰਮ ਹੋਰ ਵੀ ਹੋ ਗਿਆ, ਖਾਣ ਪੀਣ ਦੇ ਨਾਲ ਨਾਲ ਆ ਵੀ ਡਿਊਟੀ ਨਿਭਾਈ ਜਾਊਗੀ। ਇੱਧਰ ਖਾਲਸੇ ਨੂੰ ਖੀਰਾ ਬਣਾ ਰਹੇ ਹਾਂ ਅੱਜ। ਖਾਲਸਾ ਖੀਰਾ ਬਣ ਰਿਹਾ, ਖੀਰਾ ਜਚਿਆ ਬੈਠਾ ਹੈ। ਖੀਰਾ ਬਣ ਰਿਹਾ ਅੱਜ।
ਖੀਰਾ ਕਿੱਥੇ ਬੁੜੇ ਹੋਣਾ ਨੇ।
ਅੱਛਾ, ਵੀ ਚਿੱਟੇ ਨਿਕਲੇ ਆਉਣਗੇ। 834 ਐ ਰੱਖਦੇ ਆ ਪੂਰਾ ਸ਼ਿੰਗਾਰ ਕੇ ਬਿਹਾਰ ਵਾਲੇ। ਬੜਾ ਹੀ ਸਮਾਨ ਲਾਇਆ ਪਤੰਦਰਾਂ ਨੇ। ਆ ਚੁੰਨੀਆਂ ਜਿਹੀਆਂ ਤਾਂ ਟਰੱਕਾਂ ਟਰੁੱਕਾਂ ਨਾਲ ਵੀ ਬਹੁਤ ਲਮਕਾਈਆਂ ਹੁੰਦੀਆਂ ਉਹ ਤਾਂ। ਤੇ ਐ ਸੀਟ ਸੂਟ ਤੇ ਵੀ ਲਾਏ ਆ ਫੁੱਲ। ਤੇ ਆਹੀ ਸਪੀਕਰ ਚੱਲਦੇ ਆ ਇੱਥੇ।
क्या मैं तुम्हारा आईडी कार्ड देख सकता हूँ?
ਸਾਰੇ ਐ ਲੁੱਕ ਦਿੰਦਾ ਹੈ। ਸੱਜਣੋ, ਪੋਹਾ ਤਿਆਰ ਹੋਈ ਜਾਂਦਾ, ਪੋਹਾ ਚੌਲਾਂ ਦਾ। ਪਹਿਲਾਂ ਐ ਭਿਉਂਦੇ ਆ ਇਹ, ਉਸ ਤੋਂ ਬਾਅਦ ਫਿਰ ਇਹਦੇ 'ਚ ਪਾਉਂਦੇ ਆ, ਫਿਰ ਇਧਰੋਂ ਇੱਧਰ, ਫਿਰ ਆ ਦੂਜੇ 'ਚ, ਤੇ ਐ ਫਿਰ ਆ ਤੀਸਰੇ 'ਚ, ਤੇ ਆਹ ਪੀਟਰ ਚੱਲਦਾ, ਦੋ ਵੀਲਾ ਇੰਜਣ ਚੱਲਦਾ। ਤੇ ਆਹ ਇਹਦੇ 'ਚ ਫਿਰ ਹਵਾ ਮਾਰਦੀ ਆ ਅੱਗੇ ਅੱਗ ਮਚਾਉਣ ਲਈ, ਐ ਮੱਚਦੀ ਆ। ਬਾਲਣ ਵੀ ਲਾਉਂਦੇ ਆ ਕੋਈ, ਫਿਰ ਇਹਦੇ 'ਚ ਪੀਂਹਦੇ ਆ ਇਹ। ਇੱਥੇ ਫਿਰ ਪੋਹਾ ਬਣਾਉਂਦੇ ਆ, ਫਿਰ ਇਹਨੂੰ ਇਹਦੇ 'ਚ ਛੰਡਦੇ ਆ, ਛੰਡ ਕੇ ਤੇ ਫਿਰ ਗੱਟਿਆਂ ਦੇ ਵਿੱਚ ਐ ਸਟੋਰ ਕਰ ਲੈਂਦੇ ਆ। ਆਹ ਵੇਖੋ, ਫਿਰ ਸੇਲ ਕਰਦੇ ਆ। ਪੂਰਾ ਪ੍ਰੋਸੈਸਿੰਗ ਕਰੀ ਜਾਂਦੇ ਆ ਜੀ ਪੋਹੇ ਦੀ। ਐ ਕਰਦੇ ਆ ਪੋਹਾ ਤਿਆਰ ਬਿਹਾਰ ਦੇ ਵਿੱਚ। ਤੇ ਆਪਾਂ ਵਧੀਏ ਅੱਗੇ ਵਾਰਾਣਸੀ ਵੱਲ। 80 ਕਿਲੋਮੀਟਰ ਪੂਰੇ ਕਰਕੇ 3 ਵਜੇ ਤੱਕ ਆ ਇੱਥੇ ਸਾਹਮਣੇ ਲੱਡੂ ਗੋਪਾਲ ਢਾਬਾ, ਮੋਹਨੀ ਤੋਂ ਪਿੱਛੇ, ਇੱਥੇ ਰੁਕੇ ਆ। ਰੁਕਣ ਦਾ ਕਾਰਨ ਇਹ ਹੈ ਵੀ ਆਹ ਹਵਾ ਵੇਖ ਲਓ, ਸਿੱਧੀ ਹੈੱਡ ਵਿੰਡ ਆ ਸਾਨੂੰ, ਐਂ ਚੱਲ ਰਹੀ ਹੈ। ਤੇ ਹਵਾ ਨੇ ਅੱਜ ਅੰਤ ਲੈ ਲਿਆ।
ਵਾਟ ਤਾਂ ਬਹੁਤ ਨਿਬੇੜੀ ਹੈ, ਪਰ ਜ਼ੋਰ ਬਹੁਤ ਲੱਗਿਆ। ਤੇ ਇੱਥੇ ਹੁਣ ਸਿੰਘ ਛਕਦੇ ਆ ਪ੍ਰਸ਼ਾਦਾ ਪਾਣੀ, ਫੇਰ ਅਗਲੇ ਸਫ਼ਰ ਤੇ। ਤੇ ਇੱਕ ਆਹ ਹੋਰ ਹੈ ਇੱਥੇ ਕੰਮ, ਬੁਲਟ ਦੇ ਮਗਰ ਆਹ ਸੱਜ ਜਿਹਾ ਜ਼ਰੂਰ ਲਮਕਾ ਕੇ ਰੱਖਦੇ ਆ। ਬੁਲਟ ਮੋਟਰਸਾਈਕਲ ਦੇ ਮਗਰ ਆਹ ਲਾ ਕੇ ਰੱਖਦੇ ਆ। ਵਾਹਵਾ ਵੱਡਾ ਇਹ ਕੰਮ, ਐਂ ਰੱਖਦੇ ਇਹਨੂੰ ਬਣਾ ਕੇ। ਹਰ ਬੁਲਟ ਮੋਟਰਸਾਈਕਲ ਦੇ ਮਗਰ ਹੀ ਲੱਗਿਆ ਹੋਇਆ ਇਹ। ਲਗਭਗ 4:45 ਹੋ ਗਏ ਤੇ ਕਿਲੋਮੀਟਰ ਹੋ ਗਏ ਆਪਣੇ 100 ਦੇ ਆਸ-ਪਾਸ। ਸੂਰਜ ਵੀ ਲੱਗ ਗਿਆ ਬਖੇਰਨ ਲਾਲੀ। ਤੇ ਆਪਾਂ ਪਿਛਲਾ ਰੋਡ ਛੱਡ ਕੇ ਹੁਣ ਵਾਰਾਨਸੀ ਨੂੰ 19 ਨੰਬਰ ਹਾਈਵੇ ਤੇ ਚੜ੍ਹੇ ਆ। ਤੇ ਇੱਥੋਂ ਹੁਣ ਆਊਗਾ ਬਾਰਡਰ ਬਿਹਾਰ ਦਾ ਤੇ ਯੂਪੀ ਦਾ। ਆਪਾਂ ਉੱਤਰ ਪ੍ਰਦੇਸ਼ ਯਾਨੀ ਕਿ ਯੂਪੀ ਦੇ ਵਿੱਚ ਦਾਖਲ ਹੋ ਜਾਣਾ ਇੱਥੋਂ 10 ਕਿਲੋਮੀਟਰ ਜਾ ਕੇ। ਤੇ 10 ਕਿਲੋਮੀਟਰ ਤੇ ਰੁਕਦੇ ਆ ਫਿਰ। 5:30 ਵਾਲੀ ਟੀ ਬ੍ਰੇਕ ਕਰਕੇ ਹੁਣ ਚੱਲੇ ਆ। ਕੱਪ ਤਾਂ ਦੀਵਿਆਂ ਸਿੱਧੇ ਜਿਹੇ ਸੀ ਛੋਟੇ ਛੋਟੇ, ਪਰ ਜਿੱਥੇ ਮਠਿਆਈ ਆ ਜਾਂਦੀ ਹੈ, ਸਾਈਕਲ ਦਾ ਇੱਕ ਫਾਇਦਾ ਵੀ ਮਠਿਆਈ ਖਾਧੀ ਜਾਂਦੀ ਹੈ ਇਹਦੇ 'ਚ। ਤੇ ਇੱਥੇ ਮਠਿਆਈ ਆ ਗਈ ਤੇ ਮੁੰਡਿਆਂ ਨੇ ਫਿਰ ਮਠਿਆਈ ਲੈ ਲਈ, ਕਹਿੰਦੇ ਵੀ ਚਾਹ ਪੀਣੀ ਹੈ, ਚਾਹ ਪੀ ਲਈ। ਹੁਣ ਆਪਾਂ ਬਾਰਡਰ ਕ੍ਰਾਸ ਕਰਨਾ ਬਿਹਾਰ ਤੋਂ ਐਮਪੀ ਦਾ, 5 ਤੋਂ 5-7 ਕਿਲੋਮੀਟਰ ਹੀ ਹੈ ਤੇ ਹਨੇਰਾ ਹੋਣਾ ਸ਼ੁਰੂ ਹੋ ਗਿਆ। ਫਾਈਨਲੀ ਮਿੱਤਰੋ ਆਪਾਂ ਬਿਹਾਰ ਕ੍ਰਾਸ ਕਰਨ ਦੇ ਆ, ਬਰੂਹਾਂ ਤੇ ਆ। ਇੱਕ ਪੈਰ ਆਪਣਾ ਯੂਪੀ 'ਚ ਹੈ ਤੇ ਇੱਕ ਪੈਰ ਆਪਣਾ ਬਿਹਾਰ 'ਚ ਹੈ। ਤੇ ਆਪਾਂ ਹੁਣ ਯੂਪੀ ਐਂਟਰ ਕਰਨ ਲੱਗੇ ਆ ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼ ਦੇ ਵਿੱਚ। ਤੇ ਬਿਹਾਰ ਨੂੰ ਹੁਣ ਆਖਾਂਗੇ ਬਾਏ ਬਾਏ ਤੇ ਉੱਤਰ ਪ੍ਰਦੇਸ਼ ਆਪਣਾ ਇੱਧਰ ਸਾਹਮਣੇ ਸਵਾਗਤ ਕਰ ਰਿਹਾ, welcome ਕਰ ਰਿਹਾ। ਹੁਣ ਅੱਗੇ ਉੱਤਰ ਪ੍ਰਦੇਸ਼ ਤੇ ਐਮਪੀ ਮੱਧ ਪ੍ਰਦੇਸ਼, ਇਹ ਆਪਾਂ ਦੋ ਵਾਰੀ ਕ੍ਰਾਸ ਕਰਨਾ ਵੀ ਪਹਿਲਾਂ ਉੱਤਰ ਪ੍ਰਦੇਸ਼, ਫਿਰ ਮੱਧ ਪ੍ਰਦੇਸ਼, ਫਿਰ ਉੱਤਰ ਪ੍ਰਦੇਸ਼, ਫਿਰ ਅੱਗੇ ਰਾਜਸਥਾਨ ਨੂੰ ਲੰਘਾਂਗੇ। ਤੇ ਕਿਬਤੂ ਤੋਂ ਚੱਲ ਕੇ ਲਗਭਗ ਅਪਰੋਕਸੀਮੇਟਲੀ 2000 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਉੱਤਰ ਪ੍ਰਦੇਸ਼ ਦੀਆਂ ਬਰੂਹਾਂ ਤੇ ਆ ਖੜੇ ਹਾਂ। ਤੇ ਅੱਗੇ ਸਫ਼ਰ ਕਰਾਂਗੇ, ਆਪਾਂ ਜਾਣਾ ਵਾਰਾਨਸੀ। ਵਾਰਾਨਸੀ ਨੂੰ ਕਾਸ਼ੀ ਵੀ ਕਹਿ ਦਿੰਦੇ ਆ, ਬਨਾਰਸ ਵੀ ਕਹਿ ਦਿੰਦੇ ਆ, ਹਿੰਦੂਆਂ ਦਾ ਮੱਕਾ ਵੀ ਕਹਿ ਦਿੰਦੇ ਆ। ਤੇ ਉੱਥੇ ਗੁਰੂ ਨਾਨਕ ਦੇਵ ਜੀ ਆਏ ਸੀ, ਉੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਆਪਾਂ ਅੱਜ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਣਾ ਹੈ। ਲਗਭਗ ਇੱਥੋਂ 40 ਤੋਂ 42 ਕਿਲੋਮੀਟਰ ਦਾ ਜਿਹੜਾ ਹੈਗਾ ਰਾਹ ਆਪਣਾ, ਉਹ ਬਾਕੀ ਹੈ। ਯੂਪੀ ਐਂਟਰ ਕਰਨ ਤੋਂ ਬਾਅਦ ਪਹਿਲਾ ਕਸਬਾ ਜਾਂ ਪਿੰਡ ਕਹਿ ਸਕਦੇ ਹਾਂ ਆਪਾਂ ਨੌਬਤਪੁਰ ਆਉਂਦਾ ਹੈ ਤੇ ਨਾਲ ਹੀ ਚੰਦੌਲੀ, ਇਕੱਠੇ ਆਪਸ 'ਚ ਜੁੜੇ ਹੀ ਪਏ ਆ ਬਾਰਡਰ ਏਰੀਆ ਹੋਣ ਕਰਕੇ। ਤੇ ਇੱਕ ਹੋਰ ਖਾਸ ਗੱਲ, ਯੂਪੀ ਦਾ ਬਾਰਡਰ ਕ੍ਰਾਸ ਕਰਦਿਆਂ ਨਾਲ ਹੀ 50 ਮੀਟਰ ਤੇ ਠੇਕਾ ਆ ਜਾਂਦਾ ਹੈ, ਮਾਡਲ ਸ਼ਾਪ, ਠੇਕਾ, ਸ਼ਰਾਬ ਅੰਗਰੇਜ਼ੀ ਦੇਸੀ। ਤੇ ਉਸ ਤੋਂ ਪਿੱਛੇ ਬਿਹਾਰ ਦੇ ਵਿੱਚ ਕਿਤੇ ਵੀ ਠੇਕਾ ਨਹੀਂ। ਇਹਦਾ ਰੀਜ਼ਨ ਇਹ ਹੈ ਵੀ ਬਿਹਾਰ ਹੈ ਜਿਹੜੀ ਉਹ ਡਰਾਈ ਸਟੇਟ ਹੈ, ਉੱਥੇ ਸ਼ਰਾਬ ਦੀ ਵਿਕਰੀ ਤੇ ਪੂਰਨ ਤੌਰ ਤੇ ਸਰਕਾਰ ਵੱਲੋਂ ਪਾਬੰਦੀ ਹੈ, ਸ਼ਰਾਬ ਉੱਥੇ ਨਹੀਂ ਵਿਕਦੀ। ਤੇ ਯੂਪੀ ਦੇ ਵਿੱਚ ਬਾਰਡਰ ਕ੍ਰਾਸ ਕਰਨ ਸਾਰ 50 ਮੀਟਰ ਤੇ ਸ਼ੁਰੂ ਹੋ ਜਾਂਦਾ ਕੰਮ, ਤਾਂ ਕਰਕੇ ਬਿਹਾਰ ਦੇ ਵਿੱਚ ਹੈ ਜਿਹੜਾ ਕਿਤੇ ਵੀ ਕੋਈ ਠੇਕਾ 3-4 ਦਿਨ ਅਸੀਂ ਰਹੇ ਹਾਂ, ਵੇਖਣ ਨੂੰ ਨਹੀਂ ਮਿਲਿਆ, ਕਿਉਂਕਿ ਪੂਰਨ ਤੌਰ ਤੇ ਰੋਕ ਹੈ। ਤੇ ਅਗਲੇ 5 ਸਾਲਾਂ ਤਾਈਂ ਫੇਰ ਰੋਕ ਲੱਗੂ, ਕਿਉਂਕਿ ਜਿਹੜੀ ਸਰਕਾਰ ਨੇ ਰੋਕ ਲਾਈ ਹੈ ਉਹ ਵੀ ਸਰਕਾਰ ਦੁਬਾਰਾ ਬਣ ਗਈ ਹੈ। ਤੇ ਆਪਾਂ ਜਾ ਰਹੇ ਹਾਂ ਵਾਰਾਣਸੀ ਨੂੰ ਸਿੱਧਾ NH 19 ਤੇ। ਯੂਪੀ ਦੇ ਢਾਬਿਆਂ ਦਾ ਤੇ ਬਿਹਾਰ ਦੇ ਢਾਬਿਆਂ ਦਾ ਫਰਕ ਐ, ਯੂਪੀ ਦੇ ਢਾਬੇ ਤਾਂ ਪੂਰੀ ਜਗਮਗ ਚ ਨੇ। ਉਹਦੇ ਦੋ ਕਾਰਨ ਆ ਵੀ ਕੁਛ ਵੈਸੇ ਹੀ ਪੱਧਰ ਯੂਪੀ ਦਾ ਥੋੜਾ ਮੋਟਾ ਉੱਚਾ ਹੈਗਾ, ਤੇ ਦੂਸਰਾ ਵੱਡਾ ਕਾਰਨ ਇਹ ਹੈ ਵੀ ਇਧਰੋਂ ਨਾਲ ਹੀ 30 ਕਿਲੋਮੀਟਰ ਤੇ ਵਾਰਾਣਸੀ ਯੂਪੀ ਦਾ ਇੱਕ ਬਹੁਤ ਵੱਡਾ ਸ਼ਹਿਰ ਆ ਜਾਂਦਾ ਹੈ। ਉਹਦੀ ਡਿਵੈਲਪਮੈਂਟ ਦਾ ਅਸਰ ਪਿੱਛੇ ਤੱਕ 30-35 ਕਿਲੋਮੀਟਰ ਤੱਕ ਤਾਂ ਹੋਣਾ ਲਾਜ਼ਮੀ ਹੈ। ਆਹ ਮਠਿਆਈ ਵਾਲੀ ਦੁਕਾਨ ਤੇ ਆਏ ਸੀ, 20 ਰੁਪਏ ਦੀ ਕੁੰਡੀ ਲੱਗ ਗਈ। ਉਹ ਕਹਿੰਦੇ ਵੀ 20 ਰੁਪਏ ਟੁੱਟੇ ਹੈ ਨਹੀਂ ਗੇ। ਅਸੀਂ ਆਖਿਆ ਵੀ ਯਾਰ ਲੱਡੂ ਦੇ ਦਿਓ। ਲੱਡੂ ਆਏ ਆ ਦੋ।
ਬੰਦੇ ਚਾਰ।
ਪਾਉ ਕਹਿੰਦਾ ਇੱਥੇ ਹੀ ਖਾ ਲਾ, ਇੱਕ ਤੂੰ ਖਾ ਲਾ, ਇੱਕ ਮੈਂ ਖਾ ਲੈਣਾ। ਕਹਿੰਦਾ ਗਾਂਹ ਗੱਲ ਨਹੀਂ ਕਰਨੀ ਵੀ ਲੱਡੂ ਵੀ ਖਾਂਦੇ ਆ।
ਸੱਜਣੋ, ਆਪਾਂ ਪਹੁੰਚ ਗਏ ਮੁਗਲ ਸਰਾਏ। ਮੁਗਲ ਸਰਾਏ ਇੱਕ ਵਾਰਾਨਸੀ ਦੇ ਨੇੜੇ ਕਾਫੀ ਵੱਡਾ ਸ਼ਹਿਰ ਹੈ ਯੂਪੀ ਦਾ ਤੇ ਜ਼ਿਲ੍ਹਾ ਚੰਦੋਲੀ ਪੈਂਦਾ ਇਹਨੂੰ। ਮੁਗਲਾਂ ਦਾ ਵਸਾਇਆ ਹੋਇਆ ਸ਼ਹਿਰ ਹੈ। ਇਹ ਸ਼ਹਿਰ ਹੈ ਜਿਹੜਾ, ਇਹ ਇੱਕ ਵਪਾਰਕ ਰੋਡ ਤੇ ਸਥਿਤ ਹੈ। ਪਹਿਲਾਂ ਵੀ ਮੁਗਲਾਂ ਦੇ ਰਾਜ 'ਚ ਜਿਹੜਾ ਵਪਾਰ ਚੱਲਦਾ ਸੀ ਨਾ, ਉਹਦਾ ਮੁੱਖ ਮਾਰਗ ਇਹੀ ਸੀਗਾ ਮੁਗਲ ਸਰਾਏ ਦੇ ਵਿੱਚ ਦੀ। ਤਾਂ ਉਹਨਾਂ ਨੇ ਇੱਕ ਸਰਾਵਾਂ ਬਣਾਈਆਂ ਵੀ ਇੱਥੇ ਰਾਹਗੀਰ ਹੈ ਜਿਹੜੇ ਉਹ ਠਹਿਰ ਸਕਦੇ ਆ, ਉਹਨੂੰ ਮੁਗਲ ਸਰਾਏ ਬੋਲਿਆ। ਮੁਗਲ ਸਰਾਏ ਦਾ ਬਾਅਦ ਚ ਨਾਂ ਜਿਹੜਾ 2018 ਚ ਬਦਲਤਾ ਸੀਗਾ। ਤੇ ਜੰਕਸ਼ਨ ਹੈ ਇੱਥੇ। ਇੰਡੀਆ ਦੇ ਇੱਕ ਪ੍ਰਧਾਨ ਮੰਤਰੀ ਰਹੇ ਲਾਲ ਬਹਾਦਰ ਸ਼ਾਸਤਰੀ ਜੀ, ਉਹਨਾਂ ਦੀ ਜਨਮ ਭੂਮੀ ਹੈ ਇਹ। ਉਹ ਇੱਥੋਂ ਦੇ ਜੰਮਪਲ ਨੇ। ਤੇ ਅੱਗੇ ਆਪਾਂ ਚੱਲੇ ਹਾਂ ਵਾਰਾਨਸੀ ਨੂੰ। ਵੈਸੇ ਇੱਥੇ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੈ, ਪਰ ਆਪਾਂ ਅੱਗੇ ਜਿਹੜੇ ਇਤਿਹਾਸਕ ਗੁਰਦੁਆਰਾ ਵਾਰਾਨਸੀ ਦੇ ਵਿੱਚ, ਆਪਾਂ ਉੱਥੇ ਜਾਣਾ। ਸੁਬਾਹ ਫਿਰ ਵਾਰਾਨਸੀ 'ਚ ਵੀ ਗੇੜਾ ਦੇਣਾ। ਇੱਥੋਂ ਲਗਭਗ 15 ਕਿਲੋਮੀਟਰ ਹੋਰ ਹੈ। 9 ਕੁ ਦਾ ਟਾਈਮ ਹੋ ਗਿਆ ਲਗਭਗ, ਆਪਾਂ ਵਾਰਾਨਸੀ ਪਹੁੰਚ ਗਏ। ਇਸ ਟਾਈਮ ਆਪਾਂ ਵਾਰਾਨਸੀ ਦੇ ਵਿੱਚ ਗੰਗਾ ਦੇ ਬਿਲਕੁਲ ਉੱਪਰ ਜਿਹੜਾ ਫਲਾਈਓਵਰ ਹੈ ਸ਼ਹਿਰ ਦੇ ਵਿਚਲਾ, ਉੱਥੇ ਖੜ੍ਹੇ ਹਾਂ। ਤੇ ਸਾਹਮਣੇ ਆ ਗਏ ਘਾਟ, ਜਿਹੜੀਆਂ ਇੱਥੋਂ ਬੋਟ ਬੂਟ ਚਲਾਉਂਦੇ ਆ। ਤੇ ਸਾਹਮਣੇ ਲਾਈਟਿੰਗ ਗੰਗਾ ਦੇ ਵਿੱਚ ਜਿਹੜੀ ਪੈ ਰਹੀ ਹੈ, ਥੋੜ੍ਹੀ ਪ੍ਰਦੂਸ਼ਣ ਕਰਕੇ ਘੱਟ ਸ਼ੋਅ ਹੁੰਦੀ ਹੈ, ਅਦਰਵਾਈਜ਼ ਇਹ ਬਹੁਤ ਸੋਹਣੀ ਲੱਗਦੀ ਹੈ। ਤੇ ਇੱਥੋਂ ਬਸ ਆਪਾਂ ਸਿੱਧਾ ਗੁਰਦੁਆਰਾ ਸਾਹਿਬ ਨੂੰ ਜਾਣਾ ਹੈ। ਹਾਂ ਵੀ ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਵਾਰਾਨਸੀ ਪਹੁੰਚ ਗਏ, ਰੂਮ ਲੈ ਲਿਆ, ਨਹਾਉਣ ਧੋਣ ਦੀ ਤਿਆਰੀ ਹੈ। ਰੂਮ ਵਧੀਆ ਸ਼ਾਨਦਾਰ ਆ, ਅਸੀਂ ਆਪਣੇ ਬੈਠੇ ਆ ਰੂਮ 'ਚ। ਇਹ ਵੀ ਇੱਕ ਇਤਿਹਾਸਕ ਗੁਰੂ ਘਰ ਹੈ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਸੀ ਇੱਥੇ। ਉਹ ਕਰਾਂਗੇ ਆਪਾਂ ਉਹਦੇ ਬਾਰੇ ਸਵੇਰੇ ਗੱਲਬਾਤ। ਤੇ ਹੁਣ ਸੌਣ ਦੀ ਤਿਆਰੀ ਹੈ ਤੇ ਕੱਲ੍ਹ ਮਿਲਾਂਗੇ।